ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ Dastak ਸੁਣ ਰਹੇ ਹੋ। ਅੱਜ ਅਸੀਂ ਜਿਹੜੀ ਗੱਲ ਕਰਨੀ ਹੈਗੀ ਆ ਉਹ ਹੈ ਕਿ ਆਕਰਸ਼ਿਤ ਔਰਤਾਂ ਦੀਆਂ ਦਸ ਖਾਸ ਵਿਸ਼ੇਸ਼ਤਾਵਾਂ। ਹਰ ਔਰਤ ਦੀ ਇੱਕ ਇੱਛਾ ਹੁੰਦੀ ਆ ਕਿ ਅਸੀਂ ਆਕਰਸ਼ਿਤ ਲੱਗੀਏ, ਹੈ ਨਾ। ਹਰ ਔਰਤ ਨੂੰ ਲੱਗਦਾ ਕਿ ਅਸੀਂ ਸੋਹਣਾ ਦਿਖੀਏ, ਆਪਣੇ ਆਪ ਨੂੰ ਇਸ ਤਰ੍ਹਾਂ ਖੂਬਸੂਰਤ ਬਣਾ ਕੇ ਰੱਖੀਏ, ਆਪਦੇ ਆਪ ਨੂੰ ਇੱਦਾਂ ਸਜਾਈਏ ਸੰਵਾਰੀਏ, ਹੈ ਨਾ, ਕਿ ਅਸੀਂ ਸਭ ਨੂੰ ਆਕਰਸ਼ਿਤ ਲੱਗੀਏ। ਪਰ ਉਹ ਕਿਹੜੀਆਂ ਆਦਤਾਂ ਹੁੰਦੀਆਂ, ਦਸ ਆਦਤਾਂ ਜਿਹੜੀਆਂ ਸੱਚਮੁੱਚ ਕਿਸੇ ਔਰਤ ਦੀ ਪਰਸਨੈਲਿਟੀ ਨੂੰ ਬਹੁਤ ਨਿਖਾਰਦੀਆਂ, ਬਹੁਤ ਪ੍ਰਭਾਵਸ਼ਾਲੀ ਬਣਾਉਂਦੀਆਂ ਨੇ, ਤੇ ਉਹਨਾਂ ਮੇਨ ਮੇਨ ਆਪਾਂ ਦਸ ਗੱਲਾਂ ਦੇ ਉੱਤੇ ਅੱਜ ਉਹਦਾ ਆਪਾਂ ਜ਼ਿਕਰ ਕਰਨਾ। ਸਭ ਤੋਂ ਪਹਿਲੀ ਗੱਲ ਹੈਗੀ ਆ ਕਿ ਉਹਨਾਂ ਨੂੰ ਸੁਣਨਾ ਆਉਂਦਾ। ਜਦੋਂ ਤੁਸੀਂ ਕਿਸੇ ਔਰਤ ਨਾਲ ਗੱਲ ਕਰਦੇ ਹੋ, ਜਿਹੜੀ ਵੀ ਇੱਕ ਖਾਸ ਔਰਤ ਹੁੰਦੀ ਹੈ ਉਹ ਤੁਹਾਡੀ ਗੱਲ ਨੂੰ ਇਸ ਤਰ੍ਹਾਂ ਸੁਣਦੀ ਹੈ ਕਿ ਤੁਹਾਨੂੰ ਮਹਿਸੂਸ ਹੋਣ ਲੱਗਦਾ ਕਿ ਤੁਹਾਡੀ ਗੱਲ ਬਹੁਤ ਅਹਿਮ ਹੈ, ਤੁਸੀਂ ਬਹੁਤ ਧਿਆਨ ਨਾਲ ਸੁਣੇ ਜਾ ਰਹੇ ਹੋ। ਉਹ ਤੁਹਾਡੀ ਹਰ ਕਹੀ ਗੱਲ ਨੂੰ ਬਿਨਾਂ ਰੁਕੇ, ਵਿੱਚ ਬਿਨਾਂ ਬੋਲੇ ਆਰਾਮ ਨਾਲ ਸੁਣੂਗੀ ਕਿ ਤੇ ਤੁਹਾਡੀਆਂ ਅੱਖਾਂ ਵੱਲ ਦੇਖ ਕੇ ਉਹ ਤੁਹਾਨੂੰ ਸਵਾਲ ਕਰ ਸਕਦੀ ਹੈ, ਤੁਹਾਡੀ ਗੱਲ ਦਾ ਹੁੰਗਾਰਾ ਦੇਊਗੀ। ਇਸ ਤਰ੍ਹਾਂ ਉਹ ਤੁਹਾਨੂੰ ਖਾਸ ਮਹਿਸੂਸ ਕਰਾਉਂਦੇ ਹੋਏ ਕਿਤੇ ਨਾ ਕਿਤੇ ਆਪਣੇ ਆਪ ਨੂੰ ਹੀ ਖਾਸ ਮਹਿਸੂਸ ਕਰਵਾ ਰਹੀ ਹੁੰਦੀ ਹੈ। ਇਹ ਉਹਨਾਂ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੁੰਦੀ ਹੈ ਪ੍ਰਭਾਵਸ਼ਾਲੀ ਔਰਤਾਂ ਦੀ। ਦੂਜੀ ਜਿਹੜੀ ਖੂਬੀ ਹੁੰਦੀ ਹੈ ਇਹਨਾਂ ਔਰਤਾਂ ਦੀ ਉਹ ਹੈਗੀ ਹੈ ਕਿ ਉਹ ਆਪਦੀ ਊਰਜਾ ਦਾ ਬਹੁਤ ਸੋਹਣਾ ਇਸਤੇਮਾਲ ਉਹਨਾਂ ਨੂੰ ਕਰਨਾ ਆਉਂਦਾ ਹੁੰਦਾ। ਉਹ ਆਪਦੀ ਊਰਜਾ ਦੇ ਵਿੱਚ ਇੱਕ ਬੈਲੈਂਸ ਬਣਾ ਕੇ ਚੱਲਦੀਆਂ। ਜੇ ਉਹ ਕਿਸੇ ਆਫਿਸ 'ਚ ਕੰਮ ਕਰਦੀਆਂ ਤਾਂ ਉਹਨਾਂ ਨੂੰ ਪਤਾ ਹੈ ਕਿ ਉੱਥੇ ਪੇਸ਼ੇਵਰ ਤਰੀਕੇ ਨਾਲ ਗੱਲ ਕਰਨੀ ਆ। ਜੇ ਉਹ ਆਪਦੇ ਦੋਸਤਾਂ ਦੇ ਵਿੱਚ ਬੈਠੀਆਂ ਤਾਂ ਉਹ ਖੁੱਲ੍ਹ ਕੇ ਗੱਲ ਕਰਦੀਆਂ, ਖੁੱਲ੍ਹ ਕੇ ਹੱਸਦੀਆਂ, ਤੇ ਜਦੋਂ ਉਹ ਪਰਿਵਾਰ ਦੇ ਵਿੱਚ ਖਾਸ ਕਰਕੇ ਆਪਣੇ ਵੱਡਿਆਂ ਦੇ ਨਾਲ ਗੱਲ ਕਰਦੀਆਂ ਤਾਂ ਉਹ ਇੱਕ ਸਨਮਾਨ ਵਾਲੇ ਤਰੀਕੇ ਨਾਲ ਗੱਲ ਕਰਦੀਆਂ, ਅਨੁਸ਼ਾਸਨ ਵਾਲੇ ਤਰੀਕੇ ਨਾਲ ਬਹੁਤ ਸਹਿਜ ਹੋ ਕੇ ਗੱਲ ਕਰਦੀਆਂ। ਇਹ ਉਹਨਾਂ ਦੀ ਖਾਸ ਵਿਸ਼ੇਸ਼ਤਾ ਹੈ। ਹਰ ਮੌਕੇ ਤੇ ਉਹ ਗੱਲਬਾਤ ਆਪਣੀ ਊਰਜਾ ਜਿਹੜੀ ਹੈਗੀ ਆ ਉਹਨਾਂ ਦੀ ਅੰਦਰਲੀ, ਉਹਦੇ ਨਾਲ ਬੈਲੈਂਸ ਬਣਾ ਕੇ ਉਹ ਚੱਲਦੀਆਂ ਤੇ ਆਪਦਾ ਬਹੁਤ ਵਧੀਆ ਪ੍ਰਭਾਵ ਛੱਡਦੀਆਂ ਨੇ। ਤੀਜੀ ਜਿਹੜੀ ਵੱਡੀ ਉਹਨਾਂ ਦੀ ਵਿਸ਼ੇਸ਼ਤਾ ਹੈਗੀ ਹੈ, ਖਾਸ ਖੂਬੀ ਜਿਹੜੀ ਉਹਨਾਂ ਔਰਤਾਂ ਦੇ ਵਿੱਚ ਹੁੰਦੀ ਹੈ, ਉਹ ਹੁੰਦਾ ਕਿ ਉਹ ਆਪਦਾ ਕਦੇ ਵੀ ਆਪਦੀ ਕਿਸੇ ਪਰੇਸ਼ਾਨੀ ਦਾ ਰੋਣਾ ਨਹੀਂ ਰੋਂਦੀਆਂ, ਕਿਸੇ ਨਾਲ ਆਪਦੀ ਪਰੇਸ਼ਾਨੀ ਵਾਰ-ਵਾਰ ਡਿਸਕਸ ਨਹੀਂ ਕਰਦੀਆਂ। ਜੇ ਕਿਤੇ ਉਹ ਕਿਸੇ ਖਾਸ ਆਪਣੇ ਦੋਸਤ ਨਾਲ, ਆਪਣੀ ਸਹੇਲੀ ਨਾਲ ਇਹਦਾ ਜ਼ਿਕਰ ਵੀ ਕਰਦੀਆਂ, ਉਹ ਉਹਨਾਂ ਦੇ ਹੱਲ ਦਾ ਹੀ ਜ਼ਿਕਰ ਕਰਦੀਆਂ ਕਿ ਇਸ ਗੱਲ ਚੋਂ, ਇਸ ਪਰੇਸ਼ਾਨੀ ਚੋਂ ਕਿਵੇਂ ਨਿਕਲਿਆ ਜਾ ਸਕਦਾ। ਮੰਨ ਲਓ ਕਿਸੇ ਦਾ ਬ੍ਰੇਕਅਪ ਹੋ ਗਿਆ, ਹੈ ਨਾ, ਰਿਲੇਸ਼ਨਸ਼ਿਪ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਬ੍ਰੇਕਅਪ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਦੋਂ ਵੀ ਉਹ ਆਪਣੇ ਆਪ ਨੂੰ ਨਿਰਾਸ਼ ਨਹੀਂ ਕਰਦੀਆਂ, ਉਦਾਸ ਨਹੀਂ ਕਰਦੀਆਂ, ਆਪਦੇ ਆਪ ਨੂੰ ਨਕਾਰਾਤਮਕਤਾ ਵੱਲ ਨਹੀਂ ਲੈ ਕੇ ਜਾਂਦੀਆਂ, ਸਗੋਂ ਕੁਛ ਨਾ ਕੁਛ ਨਵਾਂ ਜੁਆਇਨ ਕਰਦੀਆਂ, ਕੁਛ ਸਿੱਖਣ ਦੀ ਕੋਸ਼ਿਸ਼ ਕਰਦੀਆਂ। ਹੋ ਸਕਦਾ ਉਹ ਕੋਈ ਜਿੰਮ ਜੁਆਇਨ ਕਰ ਲੈਣ, ਉੱਥੇ ਐਕਸਰਸਾਈਜ਼ਾਂ ਕਰਨ, ਆਪਣਾ ਧਿਆਨ ਰੱਖਣ, ਹੋ ਸਕਦਾ ਕੋਈ ਹੋਰ ਨਵੀਂ ਚੀਜ਼ ਸਿੱਖਣੀ ਸ਼ੁਰੂ ਕਰ ਦੇਣ। ਪਰ ਉਹ ਆਪਦੀ ਇਸ ਜਿਹੜੀ ਟੁੱਟ ਭੱਜ ਹੁੰਦੀ ਹੈ ਅੰਦਰਲੀ ਜਾਂ ਕੋਈ ਹੋਰ ਪਰੇਸ਼ਾਨੀ ਆ, ਉਹਦਾ ਰੋਣਾ ਨਹੀਂ ਰੋਂਦੀਆਂ, ਉਹਦਾ ਵਿਖਾਵਾ ਨਹੀਂ ਕਰਦੀਆਂ। ਲੋਕਾਂ ਨੂੰ ਮਤਲਬ ਇਸ ਚੀਜ਼ ਦਾ ਤਮਾਸ਼ਾ ਜੇ ਆਪਾਂ ਕਹੀਏ ਉਹ ਨਹੀਂ ਦਿਖਾਉਂਦੀਆਂ। ਇਹ ਉਹਨਾਂ ਦੀ ਬਹੁਤ ਵੱਡੀ ਇੱਕ ਖਾਸੀਅਤ ਹੁੰਦੀ ਹੈ, ਵਿਸ਼ੇਸ਼ਤਾ ਹੁੰਦੀ ਹੈ ਪ੍ਰਭਾਵਸ਼ਾਲੀ ਔਰਤਾਂ ਦੇ ਵਿੱਚ। ਅਗਲੀ ਗੱਲ ਜਿਹੜੀ ਹੈਗੀ ਹੈ ਇਹਨਾਂ ਔਰਤਾਂ ਦੀ, ਉਹ ਹੈਗੀ ਹੈ ਕਿ ਉਹਨਾਂ ਨੇ ਆਪਦੀਆਂ ਹੱਦਾਂ ਤੈਅ ਕੀਤੀਆਂ ਹੁੰਦੀਆਂ, ਉਹਨਾਂ ਨੂੰ ਆਪਦੀਆਂ ਹੱਦਾਂ ਦਾ ਪਤਾ ਹੁੰਦਾ, ਉਹਨਾਂ ਨੂੰ ਨਾ ਕਹਿਣਾ ਆਉਂਦਾ ਹੁੰਦਾ। ਕਈ ਵਾਰ ਨਾ ਕਿਸੇ ਨੂੰ ਖੁਸ਼ ਕਰਨ ਦੇ ਚੱਕਰ 'ਚ, ਖੁਸ਼ਾਮਦ ਦੇ ਚੱਕਰ 'ਚ ਆਪਾਂ ਨਾ ਨਹੀਂ ਕਹਿ ਪਾਉਂਦੇ, ਪਰ ਜਿਹੜੀਆਂ ਖਾਸ ਕਿਸਮ ਦੀਆਂ ਪ੍ਰਭਾਵਸ਼ਾਲੀ ਔਰਤਾਂ ਹੁੰਦੀਆਂ ਉਹਨਾਂ ਨੂੰ ਹਰ ਗੱਲ 'ਤੇ ਜੋ ਵਾਜਬ ਨਹੀਂ ਹੈਗੀ ਉਸ 'ਤੇ ਉਹਨਾਂ ਨੂੰ ਨਾ ਕਹਿਣਾ ਆਉਂਦਾ, ਅਤੇ ਜਿੱਥੇ ਉਹਨਾਂ ਨੇ ਕਿਸੇ ਗੱਲ ਨਾਲ ਸਹਿਮਤ ਹੋਣਾ ਹੁੰਦਾ ਤਾਂ ਉੱਥੇ ਬਾਖੂਬੀ ਸਹਿਮਤ ਵੀ ਹੁੰਦੀਆਂ ਨੇ। ਅਤੇ ਉਹਨਾਂ ਨੇ ਆਪਣੀਆਂ ਇੱਕ ਮਤਲਬ ਹੱਦਾਂ ਉਹਨਾਂ ਦੀਆਂ ਮਿੱਥੀਆਂ ਹੁੰਦੀਆਂ, ਉਹਨਾਂ ਨੂੰ ਤੁਸੀਂ ਕਿਸੇ ਵੀ ਚੀਜ਼ ਲਈ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ ਜਾਂ ਉਹਨਾਂ ਤੋਂ ਜ਼ਬਰਦਸਤੀ ਕੋਈ ਵੀ ਹਾਂ ਨਹੀਂ ਅਖਵਾ ਸਕਦੇ। ਇਹ ਉਹਨਾਂ ਦਾ ਖਾਸ ਗੁਣ ਹੁੰਦਾ। ਅਤੇ ਇਹ ਔਰਤਾਂ ਆਕਰਸ਼ਿਤ ਲੱਗਣ ਲਈ ਕੋਈ ਖਾਸ ਕੋਸ਼ਿਸ਼ ਨਹੀਂ ਕਰਦੀਆਂ, ਉਹਨਾਂ ਵੱਲ ਵੈਸੇ ਹੀ ਲੋਕ ਆਕਰਸ਼ਿਤ ਹੋ ਜਾਂਦੇ ਆ ਕਿਉਂਕਿ ਉਹਨਾਂ ਦੇ ਅੰਦਰ ਇੱਕ ਖਾਸ ਗੁਣ ਹੁੰਦਾ। ਆਕਰਸ਼ਿਤ ਔਰਤਾਂ ਦਾ ਇੱਕ ਖਾਸ ਅੰਦਾਜ਼ ਹੁੰਦਾ, ਉਹਨਾਂ ਦੇ ਗੱਲ ਕਰਨ ਦਾ ਢੰਗ, ਉਹਨਾਂ ਦੇ ਤੁਰਨ ਫਿਰਨ ਦਾ ਢੰਗ, ਉਹਨਾਂ ਦਾ ਕਿਸੇ ਨੂੰ ਮਿਲਣ ਦਾ ਢੰਗ, ਕਿਸੇ ਖਾਸ ਜਗ੍ਹਾ 'ਤੇ ਅੰਦਰ ਦਾਖਲ ਹੋਣ ਦਾ ਅਤੇ ਉੱਥੇ ਬੈਠਣ ਦਾ ਢੰਗ ਅਲੱਗ ਹੁੰਦਾ। ਉਹ ਦੂਰੋਂ ਹੀ ਪਛਾਣੀਆਂ ਜਾਂਦੀਆਂ ਨੇ। ਇੱਕਦਮ ਸਿੱਧਾ ਤੁਰਨਾ, ਨਜ਼ਰਾਂ ਨੂੰ ਉੱਚਾ ਚੱਕ ਕੇ ਤੁਰਨਾ, ਇਹ ਉਹਨਾਂ ਦੀਆਂ ਆਦਤਾਂ ਦੇ ਵਿੱਚ ਸ਼ਾਮਲ ਹੁੰਦਾ, ਜਿਹੜਾ ਉਹਨਾਂ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾਉਂਦਾ ਹੈ। ਅਗਲੀ ਗੱਲ ਜਿਹੜੀ ਮੈਨੂੰ ਬਹੁਤ ਵਧੀਆ ਲੱਗਦੀ ਹੈ ਕਿ ਉਹ ਕਿਸੇ ਖਾਸ ਕਿਸਮ ਦੇ ਫੈਸ਼ਨ ਵੱਲ ਆਕਰਸ਼ਿਤ ਨਹੀਂ ਹੁੰਦੀਆਂ, ਨਾ ਹੀ ਉਹ ਫੈਸ਼ਨ ਵਾਲੇ ਕੱਪੜੇ ਪਾਉਂਦੀਆਂ, ਪਰ ਜੋ ਵੀ ਉਹ ਪਾਉਂਦੀਆਂ ਨੇ ਉਹਨਾਂ ਨੂੰ ਪਹਿਨਣ ਦਾ ਸਲੀਕਾ ਇਸ ਤਰ੍ਹਾਂ ਦਾ ਹੁੰਦਾ ਕਿ ਉਹ ਆਪਣੇ ਆਪ 'ਚ ਇੱਕ ਫੈਸ਼ਨ ਲੱਗਣ ਲੱਗ ਜਾਂਦਾ। ਉਹ ਆਪਣੀ ਜਿਹੜੀ ਜਿਹੜਾ ਉਹਨਾਂ ਦਾ ਪਰਸਨਲ ਜ਼ੋਨ ਆ, ਆਰਾਮਦਾਇਕ ਜ਼ੋਨ ਆ, ਉਹਦੇ 'ਚੋਂ ਕਦੇ ਬਾਹਰ ਨਹੀਂ ਆਉਂਦੀਆਂ। ਕੰਮ ਕਰਨ ਵੇਲੇ ਕੰਮ ਕਰਨਾ, ਪਰ ਜਿਹੜਾ ਉਹਨਾਂ ਦਾ ਆਪਣਾ ਸਮਾਂ ਹੈਗਾ ਉਹ ਉਹਦੇ 'ਚ ਕਦੇ ਬਾਹਰ ਨਹੀਂ ਆਉਂਦੀਆਂ ਉਹਦੇ 'ਚੋਂ, ਅਤੇ ਨਾ ਹੀ ਉਹ ਕਿਸੇ ਨਾਲ ਉਸ ਸਮੇਂ ਨੂੰ ਸਾਂਝਾ ਕਰਦੀਆਂ ਨੇ। ਅਗਲੀ ਗੱਲ ਹੈਗੀ ਹੈ ਕਿ ਇਹ ਬੌਧਿਕ ਤੌਰ 'ਤੇ ਬਹੁਤ ਜਗਿਆਸੂ ਹੁੰਦੀਆਂ ਨੇ ਔਰਤਾਂ। ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕੁਛ ਨਾ ਕੁਛ ਨਵਾਂ ਸਿੱਖਦੇ ਰਹਿਣਾ, ਆਪਣੇ ਆਪ ਨੂੰ ਉਹਨਾਂ ਨੇ ਉਹਨਾਂ ਨੇ ਆਪਦਾ ਜਿਵੇਂ ਕਹਿੰਦੇ ਆ ਕਿ ਪਰਸਨੈਲਿਟੀ ਦਾ ਉਹ ਵਿਕਾਸ ਕਰਦੀਆਂ ਰਹਿੰਦੀਆਂ। ਕਦੇ ਉਹ ਕੋਈ ਕਿਤਾਬ ਪੜ੍ਹਦੀਆਂ ਹੁੰਦੀਆਂ ਜਾਂ ਕੋਈ ਕਹਿ ਲਓ ਕਿ ਜਿਹੜੀਆਂ ਤਾਜ਼ਾ ਖਬਰਾਂ ਨੂੰ ਉਹਨਾਂ ਨੇ ਸੁਣਨਾ ਹੁੰਦਾ ਕਿ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ ਕੀ ਹੋ ਰਿਹਾ। ਇਹਨਾਂ ਦੀਆਂ ਗੱਲਾਂ ਦੇ ਵਿੱਚ ਬਹੁਤ ਗਹਿਰਾਈ ਹੁੰਦੀ ਹੈ। ਇਹਨਾਂ ਦਾ ਜਿਹੜਾ ਬੌਧਿਕ ਆਕਰਸ਼ਣ ਆ ਉਹ ਸਰੀਰਕ ਆਕਰਸ਼ਣ ਨਾਲੋਂ ਕਿਤੇ ਜ਼ਿਆਦਾ ਉੱਪਰ ਹੁੰਦਾ, ਜਿਹੜਾ ਕਿ ਸਭ ਤੋਂ ਜ਼ਰੂਰੀ ਉਹਨਾਂ ਦਾ ਖਾਸ ਗੁਣ ਮੈਂ ਕਹਿ ਸਕਦੀ ਹਾਂ। ਅਜਿਹੀਆਂ ਔਰਤਾਂ ਇੰਨੀਆਂ ਕੁ ਤਾਕਤਵਰ ਹੁੰਦੀਆਂ ਕਿ ਇਹ ਆਪਦੀਆਂ ਖੂਬੀਆਂ ਨੂੰ ਬਹੁਤ ਚੰਗੀ ਤਰ੍ਹਾਂ ਪਛਾਣਦੀਆਂ ਹੁੰਦੀਆਂ, ਸਮਝਦੀਆਂ ਹੁੰਦੀਆਂ। ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਖੂਬੀ ਦਾ ਇਸਤੇਮਾਲ ਕਿਵੇਂ ਕਰਨਾ। ਜੇ ਇਹਨਾਂ ਦੀਆਂ ਅੱਖਾਂ ਖੂਬਸੂਰਤ ਹਨ ਤਾਂ ਉਹ ਉਹਦਾ ਮੇਕਅਪ ਉਸੇ ਹਿਸਾਬ ਨਾਲ ਕਰਦੀਆਂ। ਜੇ ਇਹਨਾਂ ਨੂੰ ਲੱਗਦਾ ਕਿ ਇਹਨਾਂ ਦੀ ਮੁਸਕਾਨ ਸੋਹਣੀ ਆ ਤਾਂ ਉਹ ਆਪਣੀ ਮੁਸਕਾਨ ਨੂੰ ਵਾਰ-ਵਾਰ ਚਿਹਰੇ 'ਤੇ ਲਿਆਉਂਦੀਆਂ ਤਾਂ ਕਿ ਸਾਹਮਣੇ ਵਾਲੇ 'ਤੇ ਪ੍ਰਭਾਵ ਪਵੇ। ਜੇ ਇਹਨਾਂ ਦਾ ਹਾਸਾ ਖੂਬਸੂਰਤ ਹੈ ਤਾਂ ਉਹ ਆਪਦੀ ਗੱਲਬਾਤ ਦੇ ਵਿੱਚ ਇਸ ਹਾਸੇ ਨੂੰ ਇੱਕ ਦੋ ਵਾਰੀ ਜ਼ਰੂਰ ਆਪਣੇ ਬੁੱਲ੍ਹਾਂ 'ਤੇ ਲੈ ਕੇ ਆਉਂਦੀਆਂ ਨੇ। ਸੋ ਇਹ ਇਹਨਾਂ ਦੀਆਂ ਖੂਬੀਆਂ ਨੇ ਜਿਹੜੀਆਂ ਇਹਨਾਂ ਨੂੰ ਇਹ ਸਮਝਦਾਰੀ ਨਾਲ ਵਰਤ ਕੇ ਉਸ ਖੂਬੀ ਨੂੰ ਹੋਰ ਵੀ ਨਿਖਾਰ ਲੈਂਦੀਆਂ ਨੇ। ਇਹ ਔਰਤਾਂ ਭਾਵਨਾਤਮਕ ਤੌਰ 'ਤੇ ਬਹੁਤ ਪਰਪੱਕ ਹੁੰਦੀਆਂ ਨੇ, ਜਿਹੜੀ ਇਹਨਾਂ ਦੇ ਵਿੱਚ ਖਾਸ ਮੈਨੂੰ ਗੱਲ ਲੱਗਦੀ ਆ। ਇਹ ਹੈ ਛੇਤੀ ਕਿਤੇ ਆਪਣੀਆਂ ਮੁਸ਼ਕਲਾਂ ਦਾ ਰੋਣਾ ਜਿਹਾ ਨਹੀਂ ਰੋਂਦੀਆਂ ਅਤੇ ਕਿਸੇ ਵੀ ਵੱਡੀ ਸਮੱਸਿਆ ਨੂੰ ਆਪਣੀ ਬਹੁਤ ਸਮਝਦਾਰੀ ਨਾਲ ਅਤੇ ਚੁੱਪ ਚਪੀਤੇ ਹੈਂਡਲ ਕਰਨ ਜਾਣਦੀਆਂ ਨੇ। ਰਿਸ਼ਤਿਆਂ ਨੂੰ ਸੰਭਾਲਣ ਦੇ ਵਿੱਚ ਇਹ ਪਰਪੱਕ ਰਵੱਈਆ ਰੱਖਦੀਆਂ ਨੇ। ਕਿਸੇ ਵੀ ਰਿਸ਼ਤੇ ਨੂੰ ਸੰਭਾਲਣਾ, ਉਹਦੇ ਨਾਲ ਨਿਭਣਾ ਇਹਨਾਂ ਦਾ ਬਖੂਬੀ ਗੁਣ ਹੁੰਦਾ ਹੈਗਾ, ਜੋ ਬਹੁਤ ਜ਼ਰੂਰੀ ਆ। ਅਤੇ ਆਖਿਰ ਦੇ ਵਿੱਚ ਜਿਹੜਾ ਇਹਨਾਂ ਦਾ ਗੁਣ ਹੈਗਾ ਉਹ ਹੈ ਕਿ ਇਹ ਬਹੁਤ ਦਿਆਲੂ ਹੁੰਦੀਆਂ ਨੇ, ਭਾਵਨਾਤਮਕ ਤੌਰ 'ਤੇ ਵੀ ਦਿਆਲੂ ਹੁੰਦੀਆਂ। ਜੇ ਕਿਸੇ ਉੱਚ ਅਹੁਦੇ 'ਤੇ ਕੰਮ ਕਰਦੀਆਂ ਤਾਂ ਆਪਣੇ ਅਧੀਨ ਕੰਮ ਕਰਨ ਵਾਲਿਆਂ ਦਾ ਖਿਆਲ ਰੱਖਣਾ, ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣਨਾ, ਉਹਨਾਂ ਨੂੰ ਅਹਿਮੀਅਤ ਦੇਣਾ ਅਤੇ ਉਹਨਾਂ ਨੂੰ ਛੋਟੇ ਹੋਣ ਦਾ ਅਹਿਸਾਸ ਨਾ ਕਰਾਉਣਾ ਜਾਣਦੀਆਂ ਨੇ। ਸੋ ਇਹ ਲਗਭਗ ਦਸ ਕੁ ਖੂਬੀਆਂ ਮੈਂ ਅੱਜ ਤੁਹਾਨੂੰ ਦੱਸੀਆਂ ਨੇ ਜਿਹੜੀਆਂ ਆਕਰਸ਼ਕ ਔਰਤਾਂ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਹਰ ਇੱਕ ਦਾ ਦਿਲ ਕਰਦਾ ਕਿ ਅਸੀਂ ਆਪਣੇ 'ਚ ਇੰਨੇ ਕੁ ਗੁਣ ਪਾ ਲਈਏ ਕਿ ਅਸੀਂ ਸਭ ਨੂੰ ਆਪਣੇ ਵੱਲ ਆਕਰਸ਼ਿਤ ਕਰੀਏ, ਅਤੇ ਉਹ ਤਾਂ ਹੀ ਹੋ ਸਕਦਾ ਜੇ ਅਸੀਂ ਇਹ ਸਾਰੇ ਗੁਣਾਂ ਨੂੰ ਅੰਦਰੋਂ ਸਹੀ ਤਰੀਕੇ ਨਾਲ ਅਪਣਾਈਏ ਤਾਂ ਕਿ ਅਸੀਂ ਦੂਜਿਆਂ 'ਤੇ ਇਹਨਾਂ ਦਾ ਪ੍ਰਭਾਵ ਛੱਡ ਸਕੀਏ। ਸਮਾਜ ਦੇ ਵਿੱਚ ਹੋਰ ਬਹੁਤ ਕੁਛ ਚੱਲ ਰਿਹਾ ਹੁੰਦਾ ਅਤੇ ਜੇ ਅਸੀਂ ਆਪਣੀ ਪਰਸਨੈਲਿਟੀ ਨੂੰ ਨਿਖਾਰਨ ਲਈ ਆਪਦੇ ਅੰਦਰ ਇਹਨਾਂ ਗੁਣਾਂ ਨੂੰ ਵੀ ਪਾਲ ਲਈਏ ਤਾਂ ਔਰਤ ਦਾ ਜਿਹੜਾ ਇੱਕ ਹੋਰ ਯੋਗਦਾਨ ਹੈ ਜਿਹੜਾ ਘਰ ਪਰਿਵਾਰ ਲਈ, ਸਮਾਜ ਲਈ ਗਿਣਿਆ ਜਾਂਦਾ। ਸੋ ਅੱਜ ਦੀ ਇਹੀ ਗੱਲਬਾਤ ਮੈਨੂੰ ਲੱਗਦਾ ਭੈਣਾਂ ਨੂੰ ਬਹੁਤ ਪਸੰਦ ਆਈ ਹੋਊਗੀ, ਅਤੇ ਤੁਸੀਂ ਵੀ ਦੱਸਿਓ ਕਿ ਤੁਹਾਡੇ 'ਚ ਕਿਹੜੇ-ਕਿਹੜੇ ਗੁਣ ਹੈਗੇ ਜਿਹੜੇ ਤੁਹਾਨੂੰ ਲੱਗਦੇ ਆ ਕਿ ਉਹ ਬਹੁਤ ਪ੍ਰਭਾਵ ਪਾਉਂਦੇ ਨੇ ਦੂਜਿਆਂ 'ਤੇ। ਸੋ ਅੱਜ ਦੀ ਇਸੇ ਗੱਲਬਾਤ ਨਾਲ ਮੈਂ ਇੱਥੇ ਤੁਹਾਡੇ ਤੋਂ ਲੈਂਦੀ ਹਾਂ ਅਲਵਿਦਾ। ਜਲਦੀ ਫੇਰ ਆਪਾਂ ਕਿਸੇ ਹੋਰ ਸੋਹਣੇ ਜਿਹੇ ਨਵੇਂ ਟੌਪਿਕ ਨਾਲ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।